ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਉਸ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਨੇ ਦੱਸਿਆ ਕਿ ਭਾਜਪਾ ਦੇ ਵੱਲੋਂ ਦਿੱਲੀ ਵਿਖੇ ਇੱਕ ਇਜਲਾਸ ਕੀਤਾ ਗਿਆ ਸੀ ਅਤੇ ਗੁਰਪੁਰਬ ਦਿਵਸ ਮੌਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਣਾ ਸੀ, ਪਰ ਆਮ ਆਦਮੀ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਵੱਲੋਂ ਗੁਰੂ ਸਾਹਿਬ ਪ੍ਰਤੀ ਗਲਤ ਭਾਸ਼ਾ ਵਰਤੀ ਗਈ, ਜਿਸ ਕਾਰਨ ਸ਼੍ਰੋਮਣੀ ਅਕਾਲੀ ਦਲ ਨੇ ਸਾਬਕਾ ਮੁੱਖ ਮੰਤਰੀ ਨੂੰ ਇੱਕ ਮਾਮਲਾ ਦਰਜ ਕਰਨ ਦੀ ਮੰਗ ਕਰਦਿਆਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਹੈ ਕਿ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ।
ਮੈਂ ਸਮਝਦਾ ਕਿ ਜਿਹੜਾ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਸਾਡੇ ਗੁਰੂ ਸਾਹਿਬ ਦੇ ਖਿਲਾਫ ਇਹ ਭੱਦੀ ਸ਼ਬਦਾਵਲੀ ਵਰਤੀ ਆ, ਬਹੁਤ ਮਾੜੀ ਤੇ ਨਿੰਦਣਯੋਗ ਆ। ਮੈਂ ਇੱਕ ਗੱਲ ਸਮਝਦਾ ਕਿ ਜਿਹੜਾ ਜੋ ਇਹ ਹੋ ਰਿਹਾ, ਇਹ ਪੰਜਾਬ ਸਰਕਾਰ ਆਪਣੇ ਵਿਕਾਸ ਦੇ ਮੁੱਦੇ ਤੋਂ ਧਿਆਨ ਭਟਕਾਉਣ ਵਾਸਤੇ ਕਰ ਰਹੀ ਆ। ਔਰ ਦੂਸਰੀ ਗੱਲ ਮੈਂ ਇਹ ਸਮਝਣਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਚ ਆਈ ਆ, ਉਹਨੇ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਟਾਰਗੇਟ ਕੀਤਾ। ਇਹਨਾਂ ਨੂੰ ਕਿਉਂ ਪੀੜ ਹੋ ਰਹੀ ਆ ਕਿ ਪੰਜਾਬ ਦਾ ਜਿਹੜਾ ਸਾਡਾ ਖੇਤਰੀ ਪਾਰਟੀ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਉਹ ਹੜ੍ਹਾਂ ਦੇ ਵਿੱਚ ਕਿਉਂ ਮਦਦ ਕਰ ਰਿਹਾ ਕਿਸਾਨਾਂ ਦੀ? ਸਾਡੀ ਸੋਨੇ ਵਰਗੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ 'ਚ ਲੈ ਰਹੇ ਸੀ, ਉਹਨੂੰ ਕਿਉਂ ਇਹਨੇ ਵਿਰੋਧ ਕਰਕੇ ਡੱਕਿਆ? ਸੋ ਇਸ ਕਰਕੇ ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ।
ਆਮ ਪਾਰਟੀ ਦੀ ਜਿਹੜੀ ਸੋਚ ਆ, ਉਹ ਬਾਹਰ ਆ ਗਈ ਹੈ। ਪਹਿਲਾਂ ਵੀ ਬਹੁਤ ਅਕਾਲੀ ਦਲ ਦਾ ਭੰਡੀ ਪ੍ਰਚਾਰ ਕਰਦੇ ਸੀ। ਅੱਜ ਇਹਨਾਂ ਦੀ ਐਡੀ ਲੰਬੀ ਜ਼ਬਾਨ ਹੋ ਗਈ ਹੈ ਕਿ ਇੱਕ ਇਹਨਾਂ ਦੀ ਜ਼ਿੰਮੇਵਾਰ ਬੀਬੀ ਜੋ ਦਿੱਲੀ ਦੀ ਮੁੱਖ ਮੰਤਰੀ ਰਹਿ ਚੁੱਕੀ ਹੈ, ਆਤਿਸ਼ੀ, ਵਿਧਾਨ ਸਭਾ ਦੀ ਮੈਂਬਰ ਆ, ਉਹਦੀ ਇੰਨੀ ਜ਼ਬਾਨ ਲੰਬੀ ਹੋ ਗਈ ਹੈ ਕਿ ਵਿਧਾਨ ਸਭਾ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈ। ਕੋਈ ਸਿੱਖ ਕੌਮ ਦਾ ਬੱਚਾ ਵੀ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਮੈਂ ਸਮਝਦਾ ਵਾਂ ਕਿ ਅਸੀਂ ਰੋਸ ਵਜੋਂ ਸਰਕਾਰਾਂ ਨੂੰ ਚੇਤਾਵਨੀ ਦੇਣ ਵਾਸਤੇ ਵੀ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਇਹ ਮੈਮੋਰੰਡਮ ਦਿੱਤਾ। ਮੈਂ ਇਸ ਸਮੇਂ ਇਹ ਵੀ ਕਹਿਣਾ, ਜਿਹੜੇ ਐਮਐਲਏ ਸਰਦਾਰ ਨੇ ਘੱਟੋ ਘੱਟ, ਉਹ ਆਪਣੇ ਅੰਦਰ ਝਾਤੀ ਮਾਰਨ ਕਿ ਤੁਹਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਹੋ, ਤੁਸੀਂ ਕਿਹੜੀ ਅਣਖ ਦੇ ਨਾਲ ਇਹਨਾਂ ਦੇ ਨਾਲ ਖਲੋਤੇ ਹੋ?
ਜਥੇਦਾਰ ਜੀ, ਦਿੱਲੀ 'ਚ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਇੱਥੇ ਐਸਜੀਪੀਸੀ ਦੇ ਕੰਮ 'ਚ ਦਖਲ ਦੇਣ ਤੇ ਗੱਲ ਕੀਤੀ ਜਾਂਦੀ ਹੈ, ਅਕਾਲ ਤਖਤ ਸਾਹਿਬ ਨੂੰ ਵੀ ਔਨ ਟਾਰਗੇਟ ਕੀਤਾ ਜਾਂਦਾ। ਕੀ ਗੱਲ ਹੈ, ਸਿੱਖਾਂ ਦੀ ਰਾਜਨੀਤੀ ਨੂੰ ਮਤਲਬ ਜਾਣ ਬੁੱਝ ਕੇ ਕੁਝ?
ਇਹ ਜਾਣ ਬੁੱਝ ਕੇ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦਾ ਵੀ ਏਜੰਡਾ ਇਹ ਆ ਦਿੱਲੀ ਦਾ ਵੀ ਸਿੱਖ ਕੌਮ ਨੂੰ ਮਲ ਦਈਏ, ਤੇ ਆਮ ਪਾਰਟੀ ਦਾ ਵੀ ਏਜੰਡਾ ਵੀ ਸਿੱਖ ਕੌਮ ਨੂੰ ਮਲ ਦਈਏ। ਤੇ ਸਾਡੀ ਜਿਹੜੀ ਹਮਦਰਦ ਪਾਰਟੀ ਸੀ, ਉਹ ਭਾਰਤੀ ਜਨਤਾ ਪਾਰਟੀ ਸੀ, ਜਿਹਦੇ ਨਾਲ ਰਲ ਕੇ ਅਸੀਂ ਇਲੈਕਸ਼ਨਾਂ ਲੜ ਰਹੇ ਹਾਂ, ਤੇ ਉਹ ਵੀ ਸਾਡੇ ਤੋਂ ਮੂੰਹ ਮੋੜ ਗਈ ਹੈ। ਪਿਛਲੇ ਸਮੇਂ ਵਿੱਚ ਇੰਨਾ ਭੰਡੀ ਪ੍ਰਚਾਰ ਇਹਨਾਂ ਦੋਨਾਂ ਪਾਰਟੀਆਂ ਨੇ ਕੀਤਾ, ਜਿਹੜੇ ਬਰਗਾੜੀ ਵਿੱਚ ਧਰਨਾ ਦੇ ਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਸੀ, ਅੱਜ ਉਹ ਹਰਿਆਣੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ। ਉਹ ਸਾਰੇ ਹੀ ਬੀਜੇਪੀ ਦੇ ਵਿੱਚੋਂ ਨਿਕਲੇ ਨੇ। ਤੇ ਮੈਂ ਇਹ ਸਮਝਣਾ ਕਿ ਇਹਨਾਂ ਸਾਰਿਆਂ ਰਲ ਕੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਇਹੋ ਜਿਹੇ ਪਲੈਨਿੰਗਾਂ ਕਰ ਰਹੇ ਨੇ। ਪਰ ਪਿਛਲੇ ਸਮੇਂ ਦਾ ਜਿਹੜਾ ਕਾਂਗਰਸ ਦਾ ਸਾਡੇ ਖਿਲਾਫ ਪ੍ਰਚਾਰ ਸੀਗਾ, ਉਹਦਾ ਕ੍ਰੈਡਿਟ ਮਿਲ ਗਿਆ ਵਾ ਆਮ ਪਾਰਟੀ ਨੂੰ। 90% ਵੋਟ ਸਾਡੀ ਜਿਹੜੀ ਹੈ ਉਹ ਆਮ ਪਾਰਟੀ ਨੂੰ ਪੈ ਗਈ ਤੇ ਸੁੱਤਿਆਂ ਪਿਆ ਇਹ ਪਾਰਟੀ ਨੇ ਰਾਜ ਕਾਇਮ ਕਰ ਲਿਆ, ਰਾਜ ਭਾਗ ਆ ਗਿਆ। ਹੁਣ ਲੋਕ ਪਬਲਿਕ ਹੱਥਾਂ ਨੂੰ ਦੰਦੀਆਂ ਵੱਢਦੀ, ਸਾਡੇ ਕੋਲ ਗਲਤੀ ਹੋ ਗਈ। ਪਬਲਿਕ ਵਾਪਸ ਆ ਗਈ ਏ, ਲੇਕਿਨ ਜਿਹੜੇ ਸਰਪੰਚ ਬਣ ਗਏ ਨੇ, ਉਹ ਸਰਪੰਚ ਕਹਿੰਦੇ ਨੇ ਸਾਨੂੰ ਗ੍ਰਾਂਟਾਂ ਤੇ ਦੋ ਚਾਰ ਲੈ ਲੈਣ ਦਿਓ, ਹੁਣ 5 ਸਾਲ ਅਸੀਂ ਮੁਸਲਮਾਨ ਤੇ ਬਣ ਗਏ ਆ, ਸਾਨੂੰ ਗ੍ਰਾਂਟਾਂ ਲੈ ਲੈਣ ਦਿਓ। ਗ੍ਰਾਂਟਾਂ ਕਰਕੇ ਖਲੋਤੇ ਹੋਏ ਨੇ। ਇਹਨਾਂ ਨੂੰ ਕੋਈ ਬੰਦਾ ਪਿੰਡਾਂ ਵਿੱਚ ਬਸਤਾ ਫੜਨ ਵਾਲਾ ਨਹੀਂ ਲੱਭਣਾ, ਜਿਨ੍ਹਾਂ ਨੇ ਗੁਰੂ ਦਾ ਭੰਡੀ ਪ੍ਰਚਾਰ ਕੀਤਾ ਵਾ, ਜਿਨ੍ਹਾਂ ਨੇ ਸਿੱਖ ਕੌਮ ਨੂੰ ਜਿੱਥੇ ਅਸੀਂ ਸਿਰ ਝੁਕਾ ਕੇ ਨਿਕਲਨੇ ਆ, ਉੱਥੇ ਜਿਨ੍ਹਾਂ ਨੇ ਬਦਨਾਮੀ ਕੀਤੀ ਹੈ, ਇਹਨਾਂ ਨੂੰ ਕੋਈ ਬਸਤਾ ਫੜਨ ਵਾਲਾ ਬੰਦਾ ਨਹੀਂ ਲੱਭਣਾ। ਤੇ 27 ਵਿੱਚ ਇੱਕ ਬਹੁਤ ਵੱਡਾ ਇਨਕਲਾਬ ਆਉਣਾ ਵਾ, ਕ੍ਰਾਂਤੀ ਆਉਣੀ ਹੈ ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਕਦੇ ਸੁਪਨੇ ਵਿੱਚ ਵੀ ਨਹੀਂ।
ਜਥੇਦਾਰ ਜੀ, ਕਾਰਜ ਇੱਕ ਆ, ਗੁਰੂ ਇੱਕ ਆ, ਤੇ ਅੱਜ ਅਕਾਲੀ ਦਲ ਦੋ ਧੜਿਆਂ 'ਚ ਕਿਉਂ ਆ ਜ਼ਿਲ੍ਹੇ ਵਿੱਚ?
ਜ਼ਿਲ੍ਹੇ ਦੇ ਵਿੱਚ ਕੋਈ ਦੋ ਧੜੇ ਨਹੀਂ ਗੇ।
ਨਹੀਂ, ਦੂਜਾ ਧੜਾ
ਉਹ ਸ਼ਹਿਰੀ ਏ ਅਕਾਲੀ ਦਲ, ਤੈਨੂੰ ਸਮਝ ਆਉਣੀ ਚਾਹੀਦੀ, ਤੂੰ ਬੜਾ ਸਿਆਣਾ ਬੰਦਾ।
ਨਹੀਂ, ਪਰ
ਉਹ ਸ਼ਹਿਰੀ ਅਕਾਲੀ ਜਥਾ ਵਾ, ਅਸੀਂ ਦਿਹਾਤੀ ਆਪਣੇ ਜਥੇ ਨੂੰ ਨਾਲ ਲੈ ਕੇ ਆਏ ਆ। ਸ਼ਹਿਰੀ ਅਕਾਲੀ ਜਥੇ ਨੂੰ ਵੱਖਰਾ ਆਦੇਸ਼ ਦਿੱਤਾ ਵਾ, ਉਹਨਾਂ ਨੂੰ ਦਿਹਾਤੀ ਨੂੰ ਵੱਖਰਾ ਦਿੱਤਾ ਵਾ। ਇਸ ਕਰਕੇ ਜਿੰਨੇ ਜਿੰਨੇ ਯੂਨਿਟ ਬਣਾਏ ਨੇ, ਜੋ ਅਕਾਲੀ ਦਲ ਦੀ ਹਾਈ ਕਮਾਂਡ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਹਦੇ ਮੁਤਾਬਕ ਕੰਮ ਕਰਨਾ ਵਾ। ਅਸੀਂ ਤੁਹਾਡੇ ਕਹਿਣ ਤੇ ਕੋਈ ਕੰਮ ਨਹੀਂ ਕਰਨਾ।
ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਹੋਣ ਜਾ ਰਿਹਾ ਜੀ ਮੁੱਖ ਮੰਤਰੀ 15 ਤਰੀਕ ਨੂੰ, ਲਾਈਵ ਕਹਿੰਦੇ ਆ ਟੈਲੀਕਾਸਟ ਕੀਤਾ ਜਾਏ।
ਠੀਕ ਆ, ਮੈਂ ਕਹਿੰਦਾ ਮੈਂ ਅਕਾਲ ਤਖਤ ਨਾਲ ਟੱਕਰ ਲੈਣ ਵਾਲਾ ਬੰਦਾ ਤੇ ਅੱਜ ਤੱਕ ਬਚਿਆ ਹੀ ਨਹੀਂ। ਜੇ ਕੋਈ ਬਚਿਆ ਤੇ ਦੱਸੋ। ਉਹ ਬੜੀ ਭਗਵੰਤ ਮਾਨ ਨੇ ਲਿਆਕਤ ਵਾਲੀ ਗੱਲ ਕੀਤੀ ਕਿ ਮੈਂ ਪੇਸ਼ ਹੋਵਾਂਗਾ, ਤੇ ਜੇ ਤੇ ਕੇਸਰੀਵਾਲ ਦੇ ਆਖੇ ਲੱਗ ਗਿਆ ਫਿਰ ਤੇ ਬੇੜਾ ਗਰਕ ਕਰਵਾ ਲੂ, ਤੇ ਜੇ ਆਪਣੀ ਬੁੱਧੀ ਨਾਲ ਚੱਲਿਆ ਤੇ ਫਿਰ ਮਸਲਾ ਹੱਲ ਵੀ ਹੋ ਸਕਦਾ।
ਵਿਕਰਮ ਮਜੀਠੀਆ ਜੀ ਨੂੰ ਅੱਜ ਜੇਲ੍ਹ ਦੇ ਵਿੱਚ ਹੀ ਧਮਕੀ ਆਈ ਹੈ ਜੀ ਬੱਬਰ ਖਾਲਸਾ ਦੀ, ਅੱਜ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਓਏ ਇਹੋ ਜਿਹੀਆਂ ਧਮਕੀਆਂ ਨਿੱਤ ਆਉਂਦੀਆਂ ਨੇ, ਤੇ ਜੇਲ੍ਹਾਂ ਕੱਟਣ ਵਾਲਾ ਤੇ ਕਦੇ ਜਿਹੜਾ ਵੀ ਬੰਦਾ ਜੇਲ੍ਹ ਕੱਟਦਾ ਨਾ, ਉਹਨੂੰ ਕੌਮਾਂ ਸਨਮਾਨਿਤ ਕਰਦੀਆਂ ਨੇ। ਇਤਿਹਾਸ ਵੇਖ ਲਓ, ਜਿੱਦਣ ਮਜੀਠੀਆ ਬਾਹਰ ਆਉਣਾ, ਇੱਕ ਇਨਕਲਾਬ ਆ ਜਾਣਾ, ਕ੍ਰਾਂਤੀ ਆ ਜਾਣੀ ਏ, ਲੋਕਾਂ ਨੇ ਸੜਕਾਂ ਤੇ ਆ ਜਾਣਾ ਵਾ, ਹਜੂਮ ਥੰਮਿਆ ਨਹੀਂ ਜਾਣਾ। ਅਕਾਲੀ ਦਲ ਦਾ ਸਿਰ ਜਿਹੜਾ ਵਾ ਨਾ 2-2 ਫੁੱਟ ਹੋਰ ਉੱਚਾ ਹੋ ਜਾਣਾ।
ਬੋਲੇ ਸੋ ਨਿਹਾਲ।
ਜਥੇਦਾਰ ਜੀ, ਜਿਹੜੀ ਇਹ ਸਰਕਾਰ ਦੀ ਦਖਲਅੰਦਾਜ਼ੀ ਆ ਧਰਮ
ਏਡੀਜੀਪੀ ਦੀ ਰਿਪੋਰਟ ਆਈ ਹੈ ਕਿ ਬਿਕਰਮ ਮਜੀਠੀਆ ਨੂੰ ਜਾਨ ਤੋਂ ਖਤਰਾ ਹੈ ਉੱਥੇ ਜੇਲ੍ਹ ਦੇ ਵਿੱਚ। ਇਹ ਉਹ ਤੁਸੀਂ ਮੰਨਦੇ, ਕੀ ਮੰਨਦੇ ਵੀ ਟਾਰਗੇਟ ਕੀਤਾ ਜਾ ਰਿਹਾ ਜਾਂ ਇਹਨਾਂ ਕੋਲ ਉਹਨਾਂ ਦੀ ਜਿਹੜੀ ਆ ਉਹਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜਾਂ ਹੋਰ?
ਵੇਖੋ ਜੀ, ਸਰਕਾਰਾਂ ਕੋਲ ਬਹੁਤ ਕੁਝ ਹੈ। ਮੇਰੇ ਤੇ ਕੇਸ ਬਣਿਆ ਸੀ, ਮੇਰੀ ਜਿਹੜੀ ਹੀ ਗਿਣਤੀ ਉਹ ਗੈਂਗਸਟਰਾਂ ਵਿੱਚ ਪਾਤੀ ਭਈ ਇਹਨੂੰ ਉੱਥੇ ਮਾਰ ਦੇਣਗੇ, ਪਰ ਗੈਂਗਸਟਰਾਂ ਦੇ ਪਿਓਵਾਂ ਨੇ ਸੁਨੇਹਾ ਅੰਦਰ ਜੇਲ੍ਹ 'ਚ ਭੇਜੇ ਵੀ ਪੁੱਤ ਤੁਹਾਡੇ ਕੋਲ ਲੰਗਾਹ ਆਇਆ ਵਾ, ਜਿੰਨੀ ਸਾਡੀ ਇੱਜ਼ਤ ਕਰਦੇ ਹੋ ਇੰਨੀ ਇੱਜ਼ਤ ਕਰਿਓ। ਤੇ ਜਿਸ ਬੰਦੇ ਨੂੰ ਮੋਹਰੀ ਬਣਾਇਆ ਸੀ, ਅੱਜ ਉਹ ਅਕਾਲੀ ਦਲ ਦੇ ਗੀਤ ਗਾਉਂਦਾ ਤੇ ਪੰਜਾਬ ਵਿੱਚ ਦੋ ਆਪਣੇ ਘਰ ਦੀਆਂ ਲੜਾਈਆਂ ਤਾਂ ਦੋਵੇਂ ਜਿੱਤ ਗਈਆਂ ਜ਼ਿਲ੍ਹਾ ਪ੍ਰੀਸ਼ਦ। ਇਹ ਮਜੀਠੀਆ ਨੂੰ ਮਰਵਾਉਣ ਦੀ ਕੋਈ ਕਸਰ ਨਹੀਂ ਛੱਡਦੇ, ਕਿਉਂਕਿ ਇਹ ਹਰੀ ਸਿੰਘ ਨਲੂਆ ਨਜ਼ਰ ਆਉਂਦਾ ਇਹਨਾਂ ਨੂੰ ਵੀ ਹਰੀ ਸਿੰਘ ਨਲੂਆ ਬਾਹਰ ਆ ਗਿਆ ਤੇ ਪਤਾ ਨਹੀਂ ਕੀ ਕਰੂਗਾ। ਇਸ ਕਰਕੇ ਹਰ ਗੱਲ ਇਹਨਾਂ ਕੋਲ ਸੰਭਵ ਹੈ, ਪਰ ਜੇ ਕੋਈ ਅਜਿਹੀ ਗੱਲ ਹੋ ਗਈ ਤੇ ਜ਼ਮੀਨ ਉੱਪਰ ਤੇ ਧਰਤੀ ਥੱਲੇ ਹੋ ਜਾਏਗੀ।
ਜਥੇਦਾਰ ਜੀ, ਜਿਹੜੀ ਸਰਕਾਰ
ਤੇ ਦਿਹਾਤੀ, ਇਹ ਲੱਗਦਾ ਨਹੀਂ ਮੈਸੇਜ ਲੋਕਾਂ 'ਚ ਗਲਤ ਜਾਏਗਾ?
ਜਿਹੜੇ ਅਸੀਂ ਜਥੇ ਬਣਾਏ ਨੇ, ਉਹਨਾਂ ਕੋਲ ਕੰਮ ਵੀ ਲੈਣਾ ਅਕਾਲੀ ਦਲ ਨੇ ਕਿ ਨਹੀਂ ਲੈਣਾ? ਸੁੱਤਿਆਂ ਪਿਆ ਰੱਖਣੇ ਉਹਨਾਂ ਨੂੰ? ਜਿਹੜੇ ਯੂਨਿਟ ਬਣਾਈਦੇ ਉਹਨਾਂ ਕੋਲ ਕੰਮ ਲਈਦੇ ਨੇ।
ਪਰ ਪਿਛਲੇ ਦਿਨ ਵੀ ਕਾਂਗਰਸ ਵੱਲੋਂ ਜਿਹੜੀ ਇਹ ਰੈਲੀ ਕੀਤੀ ਗਈ ਦਾਣਾ ਮੰਡੀ ਦੇ ਵਿੱਚ, ਭਾਵੇਂ ਜਿੰਨੇ ਮਰਜ਼ੀ ਉਹਨਾਂ ਨੇ ਇਕੱਠੀ ਇੱਕ ਸਟੇਜ ਦੇ ਉੱਤੇ ਇਕੱਠੇ ਹੋਏ ਨੇ, ਭਾਵੇਂ
ਅਸੀਂ ਵੀ ਕਰਾਂਗੇ ਇਕੱਠੀ।
ਉਹ ਜਦੋਂ ਅਸੀਂ ਕਾਨਫਰੰਸ ਕਰਾਂਗੇ, ਅਸੀਂ ਵੀ ਕਰ ਲਾਂਗੇ।
ਇਹ ਤਾਂ ਅਜੇ ਮੈਮੋਰੰਡਮ
ਜਥੇਦਾਰ ਜੀ, ਜਿਹੜਾ
ਇਹਦਾ ਮੈਮੋਰੰਡਮ ਹੀ ਆ, ਦਿਹਾਤੀ ਨੂੰ ਵੱਖਰਾ ਹੁਕਮ ਹੋਇਆ, ਸ਼ਹਿਰੀ ਨੂੰ ਵੱਖਰਾ ਹੋਇਆ ਵਾ।
ਦੇਣ ਲੱਗੇ ਆ।
ਜਥੇਦਾਰ ਜੀ, ਜਿਹੜਾ ਧਾਰਮਿਕ ਮਸਲਿਆਂ 'ਚ ਜਿਹੜੀ ਦਖਲਅੰਦਾਜ਼ੀ ਉਹ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਹਟਾਉਣਾ ਸਮਝਦੇ ਹੋ?
ਉਹ ਮਰ ਜਾਣਗੇ ਜਿਹੜਾ ਦਖਲਅੰਦਾਜ਼ੀ ਦਊਗਾ, ਕੋਈ ਗੱਲ ਨਹੀਂ। ਬਿਲਕੁਲ ਇੱਕ ਗੱਲ ਆ, ਪਰ ਜਿਹੜੇ ਬੰਦੇ ਧਾਰਮਿਕ ਦੀ ਆੜ ਲੈ ਕੇ ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹਣਗੇ, ਉਹ ਮਲੀਆ ਮੇਟ ਹੋ ਜਾਣਗੇ।
ਇਹ ਜੋ ਸਾਬਕਾ ਮੁੱਖ ਮੰਤਰੀ ਆ, ਦਿੱਲੀ ਤੋਂ ਆਪ ਦੀ ਰਹੀ ਆ, ਇਸ ਵੇਲੇ ਆਪੋਜੀਸ਼ਨ ਦੀ ਉੱਥੇ ਲੀਡਰ ਆ ਆਤਿਸ਼ੀ, ਉਹਨੇ ਗੁਰੂ ਸਾਹਿਬਾਨਾਂ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ ਵਰਤੀ ਹੈ, ਜਿਹੜੀ ਸਾਡੇ ਇੱਥੇ ਬੋਲਣੀ ਜਿਹੜੀ ਆ ਉਹ ਠੀਕ ਨਹੀਂ ਗੱਲ ਕਰਨੀ। ਤੇ ਵੇਖੋ, ਉੱਥੇ ਸਰਕਾਰ ਨੇ, ਬੀਜੇਪੀ ਨੇ ਸੈਸ਼ਨ ਰੱਖਿਆ ਤੇ ਗੁਰਪੁਰਬ ਤੇ ਦਿਨ ਦੇ ਸਰਪ੍ਰਸਤ ਕਰਕੇ ਸਾਰਾ ਸਿਸਟਮ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਆ, ਇਹ ਸਨਮਾਨਨਯੋਗ ਆ। ਉਹਨਾਂ ਦੇਸ਼ ਨੂੰ ਬਚਾਇਆ, ਉੱਥੇ ਬਲੀਦਾਨ ਦਿੱਤਾ ਦਿੱਲੀ ਵਿੱਚ, ਤੇ ਦਿੱਲੀ 'ਚ ਹੀ ਇਹਦੀ ਸ਼ਲਾਘਾ ਵੀ ਕਰਨੀ ਆ, ਸਨਮਾਨਿਤ ਵੀ ਕਰਨਾ। ਜਦੋਂ ਬੋਲਿਆ ਜਾਂਦਾ ਤੇ ਉਹ ਸਨਮਾਨਿਤ ਹੀ ਹੁੰਦੇ। ਤੇ ਜਦੋਂ ਇਹ ਗੱਲ ਆਈ ਸੈਸ਼ਨ ਦੇ ਵਿੱਚ, ਇਹਨੇ ਉੱਠ ਕੇ ਬੜੇ ਮਾੜੇ ਲਫ਼ਜ਼ ਵਰਤੇ, ਜਿਹਦੇ ਨਾਲ ਸਾਰੇ ਦੇਸ਼ ਵਿੱਚ ਸਾਰਿਆਂ ਦੇ ਮਨ 'ਚ ਬੜੀ ਵੱਡੀ ਠੇਸ ਪਹੁੰਚੀ ਕਿ ਜਿਹੜੀ ਏਡੇ ਵੱਡੇ ਮਹਾਂਪੁਰਖ ਜੋ ਸਾਡੇ ਗੁਰੂ ਨੇ, ਉਹਨਾਂ ਦੀ ਸ਼ਹੀਦੀ ਨੂੰ ਇਸ ਤਰੀਕੇ ਨਾਲ ਲਫ਼ਜ਼ ਜਿਹੜੇ ਵਰਤੇ ਨੇ, ਬੜੀ ਮਾੜੀ ਗੱਲ ਆ। ਉਹਦੇ ਰੋਸ ਵਜੋਂ ਪਾਰਟੀ ਨੇ ਪ੍ਰੋਗਰਾਮ ਬਣਾਇਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਅੱਜ ਪ੍ਰੋਗਰਾਮ ਆ, ਹੁਕਮ ਆਇਆ ਕਿ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਇਹ ਧਰਨੇ ਦਿੱਤੇ ਜਾਣ ਤੇ ਮੈਮੋਰੰਡਮ ਦਿੱਤੇ ਜਾਣ ਡੀਸੀ ਨੂੰ ਜਾ ਕੇ ਕਿ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨੂੰ ਅਰੈਸਟ ਕਰਨਾ ਚਾਹੀਦਾ। ਇਸ ਪ੍ਰੋਗਰਾਮ ਦੇ ਤਹਿਤ ਗੁਰਦਾਸਪੁਰ ਵਿੱਚ ਵੀ ਅਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਬੈਠੇ ਹਾਂ ਤੇ ਮੈਮੋਰੰਡਮ ਦੇਣਾ। ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਖਾਸ ਤੌਰ ਤੇ ਕਿ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਇਹਨੂੰ ਅਰੈਸਟ ਕਰਨਾ ਚਾਹੀਦਾ।